ਗੁਰੂ ਨਾਨਕ ਦੇਵ ਜੀ ਤੱਕੜੀ ਨੇ ਤਾਂ ਹਮੇਸ਼ਾ ਤੇਰਾ ਤੇਰਾ ਤੋਲਿਆ ਸੀ, ਇਹ ਤੱਕੜੀ ਮੇਰਾ ਮੇਰਾ ਤੋਲਦੀ ਆ।
ਜਿਸ ਦਿਨ ਤੁਹਾਡੀ ਆਪਣੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕੜੀ ਦੀ ਪਾਰਟੀ ਆ ਗਈ,
ਤੇ ਇਹ ਤੱਕੜੀ ਨੇ ਸਿਰਫ ਜੇ ਤੋਲਿਆ ਤਾਂ ਚਿੱਟਾ ਤੋਲਿਆ, ਡੋਡੇ, ਫੀਮ, ਭੁੱਕੀਆਂ, ਇਹ ਤੱਕੜੀ ਉਹ ਤੋਲਦੀ ਰਹੀ ਆ। ਇਸ ਤੇ ਜਲਦੀ ਤੋਂ ਜਲਦੀ ਤੁਹਾਨੂੰ ਜਿਹੜਾ ਐਕਸ਼ਨ ਆ, ਚਾਹੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਚਾਹੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਬਿਲਕੁਲ ਇਹਨਾਂ ਦੀ ਤੱਕੜੀ ਤਾਂ ਇੰਨੀ ਬਦਨਾਮ ਆ, ਤੁਸੀਂ ਬਾਬੇ ਨਾਨਕ ਦੀ ਤੱਕੜੀ ਨਾਲ ਕਿਵੇਂ ਜੋੜਤੀ?
ਕਿਤੇ ਪ੍ਰਧਾਨ ਸਾਹਿਬ ਨਾਰਾਜ਼ ਹੋ ਕੇ ਸ਼ਾਮ ਨੂੰ ਮੈਨੂੰ ਕੁੱਟਣ ਤਾਂ ਫਿਰ ਤੁਹਾਡੇ ਕੋਲ ਆ ਜਾਵਾਂਗੇ।
ਵੀ ਪ੍ਰਧਾਨ ਜੀ, ਬੀਬੀ ਹਰਸਿਮਰਤ ਕੌਰ, ਅਸੀਂ ਤਾਂ ਬੜਾ ਤਕੜਾ ਸਮਝਦੇ ਸੀ ਤੁਹਾਨੂੰ, ਇੱਕ ਨਾਰੀ ਸ਼ਕਤੀ ਆ, ਤੁਸੀਂ ਹਮੇਸ਼ਾ ਗੱਲ ਕੀਤੀ ਹੈ ਨੰਨੀ ਛਾਂ ਦੀ, ਤੇ ਆਪ ਤੁਸੀਂ ਮੰਚ ਤੇ ਕਹਿਤਾ ਵੀ ਪ੍ਰਧਾਨ ਜੀ ਮੈਨੂੰ ਕੁੱਟਦੇ ਆ।
ਐਮਐਲਏ ਐਮਪੀ ਬਣ ਸਕਦੇ, ਰਾਸ਼ਟਰਪਤੀ ਬੀਬੀ ਬਣ ਸਕਦੀ ਹੈ, ਤਾਂ ਮੁੱਖ ਮੰਤਰੀ ਕਿਉਂ ਨਹੀਂ ਬਣ ਸਕਦੀ? ਉੱਥੇ ਕਿਉਂ ਰੁਕ ਗਏ ਤੁਸੀਂ?
ਉਹ ਤਾਂ ਚਲੋ ਸੁਪਨੇ ਆ ਮੁੰਗੇਰੀ ਲਾਲ ਦੇ ਸੁਪਨੇ, ਮੁੱਖ ਮੰਤਰੀ ਦੀ ਗੱਦੀ ਬਾਦਲਾਂ ਕੋਲ ਨਾ ਆਉਣ ਦਾ ਕੋਈ ਮਤਲਬ ਹੀ ਨਹੀਂ ਪੈਦਾ ਹੁੰਦਾ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਅਕਾਲੀ ਦਲ ਦੇ ਇਸਤਰੀ ਵਿੰਗ ਵੱਲੋਂ ਸ੍ਰੀ ਮੁਕਤਸਰ ਸਾਹਿਬ ਵਿਖੇ ਕਾਨਫਰੰਸ ਕਰਵਾਈ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਇਸਤਰੀਆਂ ਪਹੁੰਚੀਆਂ। ਇਸ ਦੌਰਾਨ ਹਰਸਿਮਰਤ ਕੌਰ ਬਾਦਲ ਨੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਅਕਾਲੀ ਦਲ ਦੀ ਤੱਕੜੀ ਬਾਬੇ ਨਾਨਕ ਦੀ ਤੱਕੜੀ ਹੈ। ਹੁਣ ਇਸ ਤੇ ਵਿਵਾਦ ਹੋਣਾ ਸ਼ੁਰੂ ਹੋ ਗਿਆ ਹੈ।
ਸਾਡੀ ਸ਼੍ਰੋਮਣੀ ਇਸਤਰੀ ਵਿੰਗ ਦੀ ਜਿਹੜੀ ਲੀਡਰ ਨੇ, ਇਹਨਾਂ ਨੇ ਕਿਹਾ ਕਿ ਜ਼ਰੂਰ ਤੁਸੀਂ ਸਰਪੰਚ, ਪੰਚ, ਐਮਐਲਏ, ਐਮਪੀ ਬਣੋਗੇ ਤੇ ਬੀਬੀ ਜੀ ਐਮਐਲਏ ਐਮਪੀ ਬਣ ਸਕਦੇ, ਰਾਸ਼ਟਰਪਤੀ ਬੀਬੀ ਬਣ ਸਕਦੀ ਹੈ, ਤਾਂ ਮੁੱਖ ਮੰਤਰੀ ਕਿਉਂ ਨਹੀਂ ਬਣ ਸਕਦੀ? ਉੱਥੇ ਕਿਉਂ ਰੁਕ ਗਏ ਤੁਸੀਂ? ਕਿਤੇ ਪ੍ਰਧਾਨ ਸਾਹਿਬ ਨਾਰਾਜ਼ ਹੋ ਕੇ ਸ਼ਾਮ ਨੂੰ ਮੈਨੂੰ ਕੁੱਟਣ ਤਾਂ ਫਿਰ ਤੁਹਾਡੇ ਕੋਲ ਆ ਜਾਵਾਂਗੇ। ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ, ਬੀਬੀਆਂ ਦੇ ਕੋਲ ਉਹ ਹਿੰਮਤ ਵੀ ਹੈ, ਉਹ ਜਜ਼ਬਾ ਵੀ ਹੈ ਤੇ ਉਨੀ ਸੋਚ ਸਮਝ ਵੀ ਹੈ ਕਿ ਹਰੇਕ ਪਹਿਲੂ 'ਚ ਅਗਵਾਈ ਕਰ ਸਕਦੀਆਂ ਨੇ। ਜੇ ਰਾਸ਼ਟਰਪਤੀ ਬਣ ਸਕਦੀ ਹੈ, ਚੰਦਰਮਾ ਤਾਈਂ ਪਹੁੰਚ ਸਕਦੀਆਂ, ਗੁਰੂ ਦੀ ਖੁਸ਼ੀਆਂ ਲੈ ਸਕਦੀਆਂ, ਤੇ ਸੂਬੇ ਦੀ ਅਗਵਾਈ ਨਹੀਂ ਕਰ ਸਕਦੀ? ਇਹ ਤਾਂ ਦੇਸ਼ ਦੀ ਅਗਵਾਈ ਕਰਨ ਜੋਗੇ ਹੈਗੀਆਂ। ਤੇ ਮੈਂ ਇਹੀ ਆਸ ਕਰਦੀ ਹਾਂ ਕਿ ਪ੍ਰਧਾਨ ਸਾਹਿਬ ਇੱਥੇ ਐਲਾਨ ਕਰਕੇ ਜਾਣਗੇ ਕਿ ਆਉਣ ਵਾਲੀ ਚੋਣਾਂ, ਪੰਚਾਇਤੀ ਚੋਣਾਂ ਤੇ ਚਲੋ 50% ਬੀਬੀਆਂ ਨੂੰ ਨੁਮਾਇੰਦਗੀ ਮਿਲਦੀ ਹੈ, ਲੇਕਿਨ ਪ੍ਰਧਾਨ ਸਾਹਿਬ ਬੇਨਤੀ ਹੈ, ਐਲਾਨ ਕਰੋ ਕਿ ਆਉਣ ਵਾਲੀ ਐਮਪੀ ਚੋਣਾਂ ਵਿੱਚ ਵੀ ਬੀਬੀਆਂ ਨੂੰ 33% ਹਿੱਸਾ ਜ਼ਰੂਰ ਦੋਗੇ।
ਸਤਿ ਸ੍ਰੀ ਅਕਾਲ। ਤੇ ਆ ਵੀ ਐਲਾਨ ਕਰਕੇ ਜਾਓ, ਜਿਸ ਦਿਨ ਤੁਹਾਡੀ ਆਪਣੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕੜੀ ਦੀ ਪਾਰਟੀ ਆ ਗਈ, ਜਿੰਨੇ ਕਾਰਡ ਇਹਨੇ ਧੋਖੇਬਾਜ਼ੀਆਂ ਨੇ ਕੱਟੇ ਨੇ, ਉਹ ਕਾਰਡ ਤੁਸੀਂ ਬਹਾਲ ਕਰੋਗੇ, ਉਹ ਸ਼ਗਨ ਦੀ ਸਕੀਮ ਤੁਸੀਂ ਲਾਗੂ ਕਰੋਗੇ, 2500 ਪੈਨਸ਼ਨ ਤੇ ਜਿਹੜੇ ਝੂਠੇ ਲਾਰੇ ਇਹਨਾਂ ਨੇ ਕੀਤੇ ਛੱਡੇ ਨੇ, ਉਹਨਾਂ ਨੂੰ ਪੂਰੇ ਪ੍ਰਧਾਨ ਸਾਹਿਬ ਤੁਸੀਂ ਜ਼ਰੂਰ ਕਰੋਗੇ। ਇਹ ਬੀਬੀਆਂ ਦੇ ਨਾਲ ਅੱਜ ਵਾਅਦਾ ਕਰਕੇ ਜਾਓ।
ਕਾਂਗਰਸ ਦੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਇਹ ਤੱਕੜੀ ਸਿਰਫ ਨਸ਼ਾ ਤੋਲਦੀ ਹੈ। ਉਹਨਾਂ ਅਕਾਲੀ ਦਲ ਉੱਤੇ ਵੱਡੇ ਨਿਸ਼ਾਨੇ ਸਾਧੇ ਨੇ, ਨਾਲੇ ਉਹਨਾਂ ਹਰਸਿਮਰਤ ਕੌਰ ਬਾਦਲ ਤੇ ਵੀ ਵੱਡੇ ਨਿਸ਼ਾਨੇ ਸਾਧੇ ਨੇ ਤੇ ਅਕਾਲੀ ਦਲ ਵਿੱਚ ਪੈ ਰਹੀ ਫੁੱਟ ਤੇ ਵੀ ਵੱਡਾ ਬਿਆਨ ਦਿੱਤਾ ਹੈ।
ਦੇਖੋ, ਮੈਂ ਜਿਹੜੀ ਮੁਕਤਸਰ ਅਕਾਲੀ ਦਲ ਦੀ ਜਿਹੜੀ ਮਹਿਲਾ ਕਾਂਗਰਸ ਦੀ ਉਹਨਾਂ ਦੇ ਵਿੰਗ ਦੀ ਲੇਡੀਜ਼ ਦੀ ਜਾਂ ਜਿਹੜੀ ਕਾਨਫਰੰਸ ਹੋਈ ਜਾਂ ਰੈਲੀ ਹੋਈ, ਉਹ 'ਚ ਮੈਂ ਸੁਣ ਰਿਹਾ ਸੀ ਚੈਨਲਸ ਤੇ ਬੀਬੀ ਹਰਸਿਮਰਤ ਕੌਰ ਜੀ ਦਾ ਭਾਸ਼ਣ। ਦੋ ਤਿੰਨ ਗੱਲਾਂ ਏ। ਇੱਕ ਸਭ ਤੋਂ ਪਹਿਲੀ ਗੱਲ ਉਹਨਾਂ ਨੇ ਕਹੀ ਵੀ ਜਿਹੜੀ ਤੱਕੜੀ ਚੋਣ ਨਿਸ਼ਾਨ ਆ, ਇਹ ਬਾਬੇ ਨਾਨਕ ਦਾ ਏ, ਵੀ ਜਿਹੜਾ ਅਕਾਲੀ ਦਲ ਦਾ ਤੱਕੜੀ ਦਾ ਚੋਣ ਨਿਸ਼ਾਨ ਆ ਉਹ ਬਾਬਾ ਨਾਨਕ ਦਾ ਏ। ਮੈਂ ਹੈਰਾਨ ਆ, ਫਿਰ ਤਾਂ ਅਸੀਂ ਜਿਹੜਾ ਕਿ ਜੋ ਮੈਂ ਕਹਿਣ ਲੱਗਿਆ ਇਹ ਪੂਰਾ ਇਹ ਗਲਤੀ ਹੋਊਗਾ, ਜਾਂ ਜੇ ਇਹ ਕਹਿ ਦੇਵੇ ਕੋਈ ਤਾਂ ਇਹ ਮਗਰ ਪੈ ਜਾਣ। ਕਿਵੇਂ ਕੋਈ ਕਹਿ ਸਕਦਾ? ਮੈਂ ਇਹ ਤਾਂ ਫਿਰ ਵੀ ਕਾਂਗਰਸ ਪਾਰਟੀ ਦਾ ਜਿਹੜਾ ਪੰਜਾ ਏ ਉਹ ਬਾਬੇ ਨਾਨਕ ਦਾ ਪੰਜਾ ਏ, ਜਿਹਦੇ ਨਾਲ ਉਹ ਪੱਥਰ ਗੁਰੂ ਮਹਾਰਾਜ ਨੇ ਰੋਕਿਆ ਸੀ। ਪਰ ਆਪਾਂ ਗੁਰੂ ਮਹਾਰਾਜ ਦਾ ਕਿਵੇਂ ਕਹਿ ਸਕਦੇ ਹਾਂ, ਉਹ ਵੀ ਉਹ ਤੱਕੜੀ ਜਿਹਨੇ ਤੱਕੜੀ ਗੁਰੂ ਨਾਨਕ ਦੇਵ ਜੀ ਤੱਕੜੀ ਨੇ ਤਾਂ ਹਮੇਸ਼ਾ ਤੇਰਾ ਤੇਰਾ ਤੋਲਿਆ ਸੀ। ਇਹ ਤੱਕੜੀ ਮੇਰਾ ਮੇਰਾ ਤੋਲਦੀ ਆ, ਤੇ ਇਹ ਤੱਕੜੀ ਨੇ ਸਿਰਫ ਜੇ ਤੋਲਿਆ ਤਾਂ ਚਿੱਟਾ ਤੋਲਿਆ, ਡੋਡੇ ਫੀਮ ਭੁੱਕੀਆਂ, ਇਹ ਤੱਕੜੀ ਉਹ ਤੋਲਦੀ ਰਹੀ ਆ। ਅੱਜ ਕਿੱਥੇ ਸੁੱਤੇ ਪਈ ਐ SGPC? ਅੱਜ ਕਿੱਥੇ ਸੁੱਤੇ ਪਏ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਰੇ? ਅੱਜ ਕਿਉਂ ਇਹਨਾਂ ਨੂੰ ਸੱਦਿਆ ਨਹੀਂ ਬੀਬੀ ਹਰਸਿਮਰਤ ਕੌਰ ਨੇ ਇਹਨਾਂ ਤੇ ਕਿਉਂ ਕਾਰਵਾਈ ਨਾ ਹੋਈ ਅੱਜ ਤੱਕ? ਜੇ ਕਿਤੇ ਅਸੀਂ ਕੋਈ ਗੱਲ ਕਹੀ ਹੁੰਦੀ ਪੰਜੇ ਬਾਰੇ ਤੇ ਹੁਣ ਨੂੰ ਦੁਹਾਈਆਂ ਪਾਈਆਂ ਹੁੰਦੀਆਂ ਤੁਸੀਂ। ਇਸ ਤੇ ਜਲਦੀ ਤੋਂ ਜਲਦੀ ਤੁਹਾਨੂੰ ਜਿਹੜਾ ਐਕਸ਼ਨ ਆ, ਚਾਹੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਚਾਹੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਬਿਲਕੁਲ ਇਹਨਾਂ ਦੀ ਤੱਕੜੀ ਤਾਂ ਇੰਨੀ ਬਦਨਾਮ ਆ, ਤੁਸੀਂ ਬਾਬੇ ਨਾਨਕ ਦੀ ਤੱਕੜੀ ਨਾਲ ਕਿਵੇਂ ਜੋੜਤੀ? ਉਦੋਂ ਬਾਅਦ ਜੇ ਮੈਂ ਗੱਲ ਕਰਾਂ ਤੀਜੀ ਗੱਲ, ਉਹ ਬੀਬੀ ਜੀ ਇਹ ਕਹਿਣ ਲੱਗੇ, ਦੇਖੋ ਗ੍ਰਹਿ ਯੁੱਧ ਚੱਲ ਰਿਹਾ ਘਰ 'ਚ, ਦੁਸ਼ਮਣ ਨਾਲ ਨਹੀਂ, ਘਰ 'ਚ ਗ੍ਰਹਿ ਯੁੱਧ ਚੱਲ ਰਿਹਾ, ਇਹ ਤਾਂ ਪਹਿਲਾਂ ਵੀ ਪਤਾ ਏ। ਪਰ ਬੀਬੀ ਜੀ ਨੇ ਉੱਥੇ ਕਿਹਾ, ਪ੍ਰਧਾਨ ਜੀ, ਪ੍ਰਧਾਨ ਜੀ ਮਤਲਬ ਸੁਖਬੀਰ ਸਿੰਘ ਬਾਦਲ, ਉਹ ਬੈਠੇ ਸੀ ਉੱਥੇ, ਵੀ ਬਾਕੀ ਤੁਸੀਂ ਅਹੁਦਿਆਂ ਦੀ ਵੱਡਿਆਂ ਵੱਡਿਆਂ ਦੀ ਗੱਲ ਕਰਦੇ ਆ ਤੇ ਮੁੱਖ ਮੰਤਰੀ ਦੀ ਗੱਲ ਕਿਉਂ ਨਹੀਂ ਕਿਸੇ ਦੀ ਕਰਦੇ ਬੀਬੀ ਦੀ? ਮਤਲਬ ਹਰਸਿਮਰਤ ਜੀ ਨੇ ਕਲੀਅਰ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਮੁੱਖ ਮੰਤਰੀ ਦੀ ਗੱਦੀ ਆ ਜਿਹੜੀ ਤੁਸੀਂ ਨਹੀਂ, ਉਹ ਅਸੀਂ ਲਵਾਂਗੇ।
ਇਹ ਮਜੀਠੀਆ ਪਰਿਵਾਰ ਦੇ ਕੋਲ ਜਾਏਗੀ। ਉਹ ਤਾਂ ਚਲੋ ਸੁਪਨੇ ਆ ਮੁੰਗੇਰੀ ਲਾਲ ਦੇ ਸੁਪਨੇ, ਮੁੱਖ ਮੰਤਰੀ ਦੀ ਗੱਦੀ ਬਾਦਲਾਂ ਕੋਲ ਨਾ ਆਉਣ ਦਾ ਕੋਈ ਮਤਲਬ ਹੀ ਨਹੀਂ ਪੈਦਾ ਹੁੰਦਾ। ਤੇ ਬਾਅਦ ਚ ਇੱਕ ਗੱਲ ਹੋਰ ਕਹੀ ਵੀ ਬੀਬੀਓ ਮੈਨੂੰ ਬਚਾ ਲਿਓ, ਜੇ ਮੈਨੂੰ ਰਾਤ ਨੂੰ ਕਿਤੇ ਪ੍ਰਧਾਨ ਜੀ ਕੁੱਟਣ ਪੈ ਗਏ ਤਾਂ ਮੈਂ ਤੁਹਾਡੇ ਕੋਲ ਆ ਜਾਊਂ। ਇਹਦਾ ਮਤਲਬ ਪ੍ਰਧਾਨ ਜੀ ਕੁੱਟਦੇ ਵੀ ਨੇ। ਇਹ ਗੱਲ ਨਵੀਂ ਤੁਸੀਂ ਦੱਸੀ ਆ ਵੀ ਪ੍ਰਧਾਨ ਜੀ, ਬੀਬੀ ਹਰਸਿਮਰਤ ਕੌਰ, ਅਸੀਂ ਤਾਂ ਬੜਾ ਤਕੜਾ ਸਮਝਦੇ ਸੀ ਤੁਹਾਨੂੰ, ਇੱਕ ਨਾਰੀ ਸ਼ਕਤੀ ਆ, ਤੁਸੀਂ ਹਮੇਸ਼ਾ ਗੱਲ ਕੀਤੀ ਹੈ ਨੰਨੀ ਛਾਂ ਦੀ, ਤੇ ਆਪ ਤੁਸੀਂ ਮੰਚ ਤੇ ਕਹਿਤਾ ਵੀ ਪ੍ਰਧਾਨ ਜੀ ਮੈਨੂੰ ਕੁੱਟਦੇ ਆ, ਸੁਖਬੀਰ ਸਿੰਘ ਬਾਦਲ ਮੈਨੂੰ ਕੁੱਟਦੇ ਆ, ਜੇ ਮੈਨੂੰ ਕੁੱਟੇ ਅੱਜ ਸ਼ਾਮ ਨੂੰ ਤਾਂ ਮੈਂ ਤੁਹਾਡੇ ਕੋਲ ਆਏਂਗੇ। ਇਸ ਕਰਕੇ ਇਹ ਬੜੀਆਂ ਹੈਰਾਨੋ ਜਨਕ ਗੱਲਾਂ ਹੈ ਜਿਹੜੀਆਂ ਉਹਨਾਂ ਨੇ ਇਹ ਮੁਕਤਸਰ ਸਾਹਿਬ ਜਦੋਂ ਇਹ ਕਾਨਫਰੰਸ ਦੀ ਉਹਨਾਂ ਨੇ ਕੀਤੀ, ਤੁਸੀਂ ਵੀ ਸਾਰੇ ਸੁਣਿਓ, ਤੇ ਜੇ ਮੈਂ ਕੋਈ ਗੱਲ ਗਲਤ ਕਹੀ ਹੋਵੇ ਤਾਂ ਮੈਂ ਜਵਾਬਦੇਹ ਹੋਵਾਂਗਾ। ਉਹ ਆਪ ਇਹ ਦੋਨੋਂ ਤਿੰਨੋਂ ਗੱਲਾਂ ਹੈ ਜਿਹੜੀਆਂ ਮੰਚ ਤੇ ਹੋਏ ਭਾਸ਼ਣ ਦਿੰਦੇ ਹੋਏ ਬੋਲ ਰਹੇ ਆ।
ਤਾਂ ਦੱਸ ਦਈਏ ਕਿ ਅਕਾਲੀ ਦਲ ਵੱਲੋਂ 1 ਫਰਵਰੀ ਤੋਂ ਪੰਜਾਬ ਬਚਾਓ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਤੇ ਸਿਆਸਤ ਹੋਣੀ ਸ਼ੁਰੂ ਹੋ ਗਈ ਹੈ। ਵਿਰੋਧੀਆਂ ਵੱਲੋਂ ਅਕਾਲੀ ਦਲ ਤੇ ਵੱਡੇ ਨਿਸ਼ਾਨੇ ਸਾਧੇ ਜਾ ਰਹੇ ਹਨ, ਜਿਸ ਦੇ ਚੱਲਦੇ ਅਕਾਲੀ ਦਲ ਵੱਲੋਂ ਵੀ ਵੱਡੇ ਬਿਆਨ ਦਿੱਤੇ ਜਾ ਰਹੇ ਨੇ। ਦਰਅਸਲ ਅਕਾਲੀ ਦਲ 2024 ਦੀਆਂ ਲੋਕ ਸਭਾ ਚੋਣਾਂ ਦੀ ਤਿਆਰੀ ਵਿੱਚ ਲੱਗਿਆ ਹੋਇਆ ਹੈ, ਜਿਸ ਦੇ ਚੱਲਦੇ ਉਹਨਾਂ ਲੋਕਾਂ ਨੂੰ ਅਕਾਲੀ ਦਲ ਤੇ ਪੰਥ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਚੋਣਾਂ ਵਿੱਚ ਕਿਹੋ ਜਿਹੇ ਨਤੀਜੇ ਆਉਂਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।